All India Saini Sewa Samaj Mohali Unit ਦੇ ਬੈਨਰ ਹੇਠ ਪਹਿਲਾ ਸੈਣੀ ਸਮਾਜ ਕਾਨਫਰੰਸ ਅਤੇ ਸਨਮਾਨ ਸਮਾਰੋਹ ਭਾਰਤ ਪੱਧਰ ਤੇ ਮੋਹਾਲੀ ਵਿੱਚ ਆਯੋਜਿਤ ਕੀਤਾ ਗਿਆ, ਜਿਸ ਵਿੱਚ ਵਿਸ਼ੇਸ਼ ਮਹਿਮਾਨਾਂ ਵਜੋਂ ਕਈ ਰਾਜਨੀਤਿਕ ਅਤੇ ਸਮਾਜਿਕ ਕਾਰਜਕਰਤਾਵਾਂ ਅਤੇ ਸ਼ਖਸੀਅਤਾਂ ਨੇ ਹਿੱਸਾ ਲਿੱਤਾ ਤੇ ਨਾਲ ਨਾਲ ਪੰਜਾਬ ਪੁਲਿਸ ਦੇ ਕਈ ਵੱਡੇ ਅਫਸਰ ਵੀ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ। All India Saini Sewa Samaj Mohali Unit ਦੇ ਮੌਜੂਦਾ ਪ੍ਰਧਾਨ ਅਤੇ ਕੋਆਰਡੀਨੇਟਰ ਪ੍ਰੀਤ ਕਮਲ ਸਿੰਘ ਸੈਣੀ ਨੇ ਦੱਸਿਆ ਕਿ ਸਮਾਗਮ ਦੀ ਅਗਵਾਈ ਲਵਲੀਨ ਸਿੰਘ ਸੈਣੀ, ਪ੍ਰਧਾਨ All India Saini Sewa Samaj Punjab State Unit ਨੇ ਕੀਤੀ। ਇਸ ਮੌਕੇ ਤੇ ਸੰਗਠਨ ਦੇ ਉਪ ਪ੍ਰਧਾਨ ਪੰਜਾਬ ਹਰਬੰਸ ਸਿੰਘ ਸੈਣੀ ਅਤੇ ਉਪ ਪ੍ਰਧਾਨ ਹਰਜੀਤ ਸਿੰਘ ਮਿੰਟਾ ਬਲਟਾਣਾ ਵੀ ਹਾਜ਼ਰ ਰਹੇ। ਪੱਤਰਕਾਰਾਂ ਨਾਲ ਕੀਤੀ ਖਾਸ ਗੱਲਬਾਤ।
ਪਹਿਲੇ ਜੀ ਸਾਰਿਆਂ ਨੂੰ, ਮੋਹਾਲੀ ਨਿਵਾਸੀਆਂ ਨੂੰ, ਪਹਿਲੀ ਵਾਰ ਆਪਣੇ ਯੂਨਿਟ 'ਚ All India Saini Sewa Samaj ਦਾ ਪ੍ਰੋਗਰਾਮ ਹੋਣ ਜਾ ਰਿਹਾ ਹੈ ਤੇ ਮੈਨੂੰ ਬਹੁਤ ਹੀ ਖੁਸ਼ੀ ਮਹਿਸੂਸ ਹੋ ਰਹੀ ਹੈ। ਸਾਰੇ ਮਹੱਲਾ ਨਿਵਾਸੀ, ਸਾਰੇ ਮੋਹਾਲੀ ਨਿਵਾਸੀ ਇੱਥੇ ਪਹੁੰਚੇ ਹੋਏ ਨੇ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸੈਣੀ ਸਮਾਜ ਨੂੰ ਲੈ ਕੇ, ਆਪਾਂ ਇੱਕ ਅ, ਪ੍ਰੋਗਰਾਮ ਜਿਹੜਾ ਅੱਜ ਰੱਖਿਆ ਹੋਇਆ, ਸਾਰੇ ਬੰਦਿਆਂ ਨੂੰ ਇਨਵਾਈਟ ਕੀਤਾ ਹੈ ਤਾਂ ਕਿ ਅਸੀਂ ਇੱਕ ਵਧੀਆ ਉਪਰਾਲਾ ਕਰ ਸਕੀਏ। ਸੋਸ਼ਲ ਵਰਕ ਤੋਂ ਲੈ ਕੇ ਆਪਣੀ ਕਮਿਊਨਿਟੀ ਨੂੰ ਲੈ ਕੇ ਅਸੀਂ ਇੱਕ ਹੋਰ ਅ, ਬ- ਉਪਰਾਲੇ ਦੇ ਨਾਲ ਨਾਲ ਸਾਰੇ ਚੀਜ਼ਾਂ ਦੇ ਅ, ਪ੍ਰਤੀ ਕੰਮ ਕਰੀਏ, ਮਿਹਨਤ ਨਾਲ ਕਰੀਏ, ਤਾਂ ਕਿ ਅਸੀਂ ਅ, ਇੱਕ ਸਮਾਜ ਨੂੰ ਚੰਗਾ ਮੈਸੇਜ ਦੇ ਸਕੀਏ।
ਸਰ, ਕਿਸ ਤਰ੍ਹਾਂ ਦੇ ਕੰਮ ਕਰਨ ਜਾ ਰਹੀ ਸੈਣੀ ਸਮਾਜ ਦੇ ਵਿੱਚ? ਕਿਆ ਕੋਈ ਸਮਾਜ ਸੇਵਾ ਇਨਕਲੂਡ ਹੋਏਗੀ ਜਾਂ ਹੋਰ ਕਿਸ ਤਰ੍ਹਾਂ ਦੇ ਕੰਮ ਹੋਣਗੇ?
ਦੇਖੋ ਜੀ, ਸਾਡੇ ਵਿੱਚ ਸਾਡੀ ਸਮਾਜ ਸੇਵਾ ਹੀ, ਜਿੰਨੀ ਵੀ ਕਮਿਊਨਿਟੀ ਹੈ ਉਹਨਾਂ ਨਾਲ ਅਸੀਂ ਸਮਾਜਿਕ ਤੌਰ ਤੇ ਜੁੜੇ ਹੋਏ ਨੇ। ਜਿਹੜੇ ਸਾਡੇ ਪ੍ਰਧਾਨ ਹੈਗੇ ਆ ਜੀ, ਪੰਜਾਬ ਰਾਜ ਦੇ ਪ੍ਰਧਾਨ ਲਵਲੀਨ ਸਿੰਘ ਅ, ਸੈਣੀ ਜੀ ਸਾਡੇ ਨਾਲ ਅੱਜ ਉਪਸਥਿਤ ਹੋਏ ਸੀ, ਜੋ ਜਿਨ੍ਹਾਂ ਦੀ ਪ੍ਰਧਾਨਗੀ ਹੇਠ ਸਾਰਾ ਇਸ ਪ੍ਰੋਗਰਾਮ ਦੀ ਅਸੀਂ ਅਗਵਾਈ ਕਰ ਰਹੇ ਨੇ ਜੀ। ਸਾਡੇ ਮੀਤ ਪ੍ਰਧਾਨ ਅਜਮੇਰ ਸਿੰਘ ਕੋਟਲਾ ਨਿਹੰਗ ਤੋਂ ਵੀ ਪਹੁੰਚੇ ਹੋਏ ਨੇ। ਸੋ ਇਹਨਾਂ ਦੀ ਹੱਲਾਸ਼ੇਰੀ ਕਰਕੇ ਅਸੀਂ ਮੋਹਾਲੀ ਦੇ ਵਿੱਚ ਇੱਕ ਵਧੀਆ ਉਪਰਾਲਾ ਕਰਿਆ ਤਾਂ ਕਿ ਅਸੀਂ ਜਾਗਰੂਕ ਕਰਾ ਸਕੀਏ ਆਪਣੇ ਸਮਾਜ ਨੂੰ, ਬਿਰਾਦਰੀ ਨੂੰ ਇੱਕ ਵਧੀਆ ਕੰਮ ਦੇ ਲਈ।
ਸਰ, ਸੈਣੀ ਸਮਾਜ ਇੱਕ ਬਹੁਤ ਵੱਡਾ ਸਮਾਜ ਹੈਗਾ।
ਜੀ।
ਕਿਆ ਅੱਜ ਸਿਰਫ ਮੋਹਾਲੀ ਤੋਂ ਹੀ ਬੁਲਾਏ ਗਏ ਨੇ ਨੁਮਾਇੰਦੇ ਕਿ ਬਾਹਰੋਂ ਵੀ ਆ ਰਹੇ ਨੇ, ਪੰਜਾਬ ਤੋਂ ਆ ਰਹੇ ਨੇ?
ਦੇਖੋ, ਅੱਜ ਸਿਰਫ ਮੋਹਾਲੀ ਜ਼ਿਲ੍ਹੇ ਤੋਂ ਲੈ ਕੇ ਜਿੰਨੇ ਵੀ ਮੋਹਾਲੀ ਜ਼ਿਲ੍ਹੇ ਦੇ ਵਿੱਚ ਪਿੰਡ ਨੇ, ਮਹੱਲੇ ਆ, ਕਸਬੇ ਆ, ਕਲੋਨੀ ਆ, ਸਾਰੀ ਜਗ੍ਹਾ ਤੇ ਸਾਡੇ ਇੱਥੇ ਬੰਦੇ ਮੌਜੂਦ ਹੈਗੇ ਨੇ ਤੇ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ। ਸਾਰਿਆਂ ਨੇ ਆਪਣਾ ਵਧੀਆ ਹੁੰਗਾਰਾ ਭਰਿਆ, ਸਾਡੀ ਪੂਰੀ ਸਪੋਰਟ ਸਾਡੀ ਕਰੀ ਹੈ, ਸਾਰੇ ਪਹੁੰਚੇ ਹੋਏ ਆ ਜੀ। ਇਸ ਚੀਜ਼ ਦੀ ਮੈਨੂੰ ਬਹੁਤ ਖੁਸ਼ੀ ਹੈ ਜੀ।
ਸਰ, ਸੈਣੀ ਸਮਾਜ ਦੀ ਗੱਲ ਕਰੀਏ, ਅੱਜ ਪੋਲੀਟੀਸ਼ੀਅਨ ਵੀ ਵੱਡੇ ਲੈਵਲ ਤੇ ਬੈਠੇ ਨੇ, ਪੁਲਿਸ ਦੇ ਵਿੱਚ ਵੀ ਹੈਗੇ ਨੇ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ?
ਦੇਖੋ ਜੀ, ਇਸ ਤੋਂ ਵਧੀਆ ਗੱਲ ਕੀ ਹੋ ਸਕਦੀ ਹੈ? ਐਕਚੁਅਲੀ ਜਾਗਰੂਕ ਕਰਨਾ ਹੀ ਸਾਡਾ ਬਹੁਤ ਬੜਾ ਕੰਮ ਹੈ ਜੀ। ਵਧੀਆ ਵਧੀਆ ਅਹੁਦੇ ਤੇ, ਡੀਐਸਪੀ ਤੋਂ ਲੈ ਕੇ ਪੀਸੀਐਸ, ਆਈਪੀਐਸ, ਆਈਏਐਸ, ਐਨੇ ਵਧੀਆ ਅਹੁਦੇ ਤੇ ਬੈਠੇ ਹੋਏ ਆ, ਬਟ ਜਿਹੜੀ ਮੇਨ ਗੱਲ ਹੈ, ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕਿ ਇਸ ਬਿਰਾਦਰੀ ਦੇ ਚੰਗੇ ਐਜੂਕੇਟਿਡ ਬੰਦੇ ਆਪਣੇ ਉ- ਵਧੀਆ ਅਹੁਦੇ ਤੇ ਬੈਠੇ ਹੋਏ ਨੇ। ਉਹਨਾਂ ਨੂੰ ਸਨਮਾਨਿਤ ਕਰਨ ਲਈ ਤੇ ਬੱਚਿਆਂ ਨੂੰ ਸਨਮਾਨਿਤ ਕਰਨ ਲਈ ਅਸੀਂ ਅੱਜ ਦਾ ਪ੍ਰੋਗਰਾਮ ਦੇ ਵਿੱਚ
ਤੇ ਸਰ, ਆਉਣ ਵਾਲੇ ਸਮੇਂ ਵਿੱਚ ਕਿਆ ਪੰਜਾਬ ਪੱਧਰ ਤੇ ਵੀ ਪ੍ਰੋਗਰਾਮ ਕੀਤਾ ਜਾਏਗਾ, ਆਲ ਇੰਡੀਆ ਲੈਵਲ ਤੇ?
ਆਲਰੇਡੀ ਪੰਜਾਬ ਪੱਧਰ ਤੇ ਸਾਡੇ ਪ੍ਰੋਗਰਾਮ ਚੱਲ ਰਹੇ ਆ ਜੀ, ਠੀਕ ਹੈ ਜੀ। ਅ, ਲਵਲੀਨ ਸੈਣੀ ਜੀ ਦੀ ਅਗਵਾਈ ਹੇਠ ਵਧੀਆ, ਇਸ ਤੋਂ ਵੀ ਵਧੀਆ ਪ੍ਰੋਗਰਾਮ ਅਸੀਂ ਅ, ਕਰਾਂਗੇ। ਅੱਗੇ ਆਉਣ ਵਾਲੇ ਪ੍ਰੋਗਰਾਮ ਤੁਸੀਂ ਦੇਖੋਗੇ, ਸ਼- ਜ਼ਰੂਰ ਆਪਾਂ ਤੁਹਾਨੂੰ ਸਾਰਿਆਂ ਨੂੰ ਇਨਵਾਈਟ ਕਰਾਂਗੇ ਤੇ ਤਾਂ ਕਿ ਅਸੀਂ ਇੱਕ ਵਧੀਆ ਵਧੀਆ ਕੰਮ ਨਾਲ ਤੇ ਵਧੀਆ ਸੁੱਚੇ ਢੰਗ ਨਾਲ ਅਸੀਂ ਲੋਕਾਂ ਦੀ ਸੇਵਾ ਕਰ ਸਕੀਏ।
ਜੀ ਲਵਲੀਨ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਖਾਸ ਤੌਰ ਤੇ ਪਹੁੰਚੇ ਹੋ, ਪੰਜਾਬ ਦਾ ਅਹੁਦਾ ਤੁਹਾਡੇ ਕੋਲ ਹੈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਅ, ਮੋਹਾਲੀ ਨਿਵਾਸੀਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ। ਬਹੁਤ ਹੀ ਸੁਭਾਗਾ ਤੇ ਖੁਸ਼ਨੁਮਾ ਦਿਨ ਹੈ ਅੱਜ ਕਿ ਅੱਜ ਅਸੀਂ ਇੱਕ ਸੋਚ ਲੈ ਕੇ ਚੱਲੇ ਸੀ ਕਿ ਵਿਜ਼ਨ ਸੀ ਸਾਡਾ ਕਿ ਪੰ- ਪੂਰਾ ਪੰਜਾਬ All India Saini Sewa Samaj, ਜਿਹੜਾ ਕਿ ਸਾਡੇ ਰਾਸ਼ਟਰੀ ਪ੍ਰਧਾਨ ਦਿਲਬਾਗ ਸਿੰਘ ਸੈਣੀ ਜੀ ਗੁੜਗਾਉਂ ਤੋਂ ਹਨ, ਉਹਨਾਂ ਦੀ ਰਹਿਨਮਾਈ ਹੈ- ਹੇਠ ਅਸੀਂ ਪੂਰੇ ਇੰਡੀਆ ਦੇ ਬਾਈ ਸਟੇਟਾਂ ਦੇ ਵਿੱਚ ਸਾਡਾ ਸੰਗਠਨ ਹੈ ਜਿਹੜਾ ਕੰਮ ਕਰ ਰਿਹਾ ਹੈ। ਪੰਜਾਬ ਦੀ ਵਾਗਡੋਰ ਮੈਨੂੰ ਫਰਵਰੀ ਦੋ ਹਜ਼ਾਰ ਚੌਵੀ ਚ ਮਿਲੀ ਸੀ। ਉਸ ਸਮੇਂ ਪੰਜਾਬ ਦੀ ਹ- ਮਤਲਬ ਸੰਗਠਨ ਦੀ ਹਾਲਾਤ ਕੋਈ ਜ਼ਿਆਦਾ ਮਜ਼ਬੂਤ ਨਹੀਂ ਸੀ, ਪਰੰਤੂ ਮੈਂ ਪਰਮ ਪਿਤਾ ਪਰਮਾਤਮਾ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਕਿ ਉਹਨਾਂ ਦੀ ਮਿਹਰ ਸਦਕਾ ਅਸੀਂ ਅੱਜ ਉਸ ਮੁਕਾਮ ਤੇ ਪਹੁੰਚੇ ਹਾਂ ਕਿ ਅਸੀਂ ਹਰ ਇੱਕ ਪੰਜਾਬ ਦੇ ਜ਼ਿਲ੍ਹੇ ਦੇ ਵਿੱਚ ਆਪਣੀ ਯੂਨਿਟ ਦੀ ਸਥਾਪਨਾ ਕਰ ਚੁੱਕੇ ਹਾਂ, ਚਾਹੇ ਉਹ ਸੰਗਰੂਰ ਹੋਵੇ, ਚਾਹੇ ਪਟਿਆਲਾ ਹੋਵੇ, ਚਾਹੇ ਦੀਨਾਨਗਰ, ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਮਤਲਬ ਛੋਟੇ ਛੋਟੇ ਕਸਬੇ ਜਿਵੇਂ ਬੁਢਲਾਡਾ, ਮਾਨਸਾ, ਮਤਲਬ ਰੋਪੜ, ਮਤਲਬ ਸਾਡੀ ਬਹੁਤ ਸ਼ਾਨਦਾਰ ਜਿਹੜੀ ਯੂਨਿਟ ਆ। ਮਤਲਬ ਜੇ ਅਸੀਂ ਸੋਚ ਲੈ ਕੇ ਚੱਲੇ ਹਾਂ ਕਿ ਅਸੀਂ ਗਰਾਊਂਡ ਤੇ ਕੰਮ ਕਰਨਾ ਹੈ। ਸਾਡੀ ਜਿਹੜੀ ਗਰਾਊਂਡ, ਅੱਜ ਤੱਕ ਗਰਾਊਂਡ ਨੂੰ ਕਿਸੇ ਨੇ ਟੱਚ ਨਹੀਂ ਕੀਤਾ। ਅਤੇ ਜਿਹੜੇ ਵੀ ਫੈਸਲੇ ਹੁੰਦੇ ਰਹੇ ਹਨ, ਕੇਬਿਨ 'ਚ ਬੈਠ ਕੇ ਫੈਸਲੇ ਹੁੰਦੇ ਰਹੇ ਹਨ। ਤੇ ਜਿਹੜੀ ਸਾਡੀ ਸੋਚ ਹੈ ਕਿ ਅਸੀਂ ਗਰਾਊਂਡ 'ਚ ਲੋਕਾਂ 'ਚ ਵਿਚਰ ਕੇ ਉਹਨਾਂ ਦੇ ਦੁੱਖ ਸੁੱਖ 'ਚ ਸ਼ਾਮਿਲ ਹੋਈਏ, ਉਹਨਾਂ ਦੀ ਜੋ ਜ਼ਰੂਰਤ ਹੈ ਉਸ ਨੂੰ ਮਹਿਸੂਸ ਕਰੀਏ ਤੇ ਲੋਕਾਂ ਦਾ ਸਾਥ ਦਈਏ, ਉਹਨਾਂ 'ਚ ਵਿਚਰੀਏ। ਜੇ ਆਪਾਂ ਲੋਕਾਂ 'ਚ ਨਹੀਂ ਵਿਚਰਦੇ ਤਾਂ ਜਮਹੂਰੀਅਤ ਦੀ, ਆਪਣੀ ਜਿਹੜੀ ਸੰਗਠਨ ਦੀ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ। ਜੋ ਉਹਨਾਂ ਦੇ ਦੁੱਖ ਸੁੱਖ 'ਚ ਉਹਨਾਂ ਦੇ ਸਾਂਝੇ ਹੋਣਾ ਪੈਣਾ ਹੈ। ਤੇ ਇਸ ਦੇ ਨਾਲ ਹੀ ਜਿਹੜੀ ਸਾਡੀ ਸੋਚ ਹੈ ਕਿ ਸਾਡੀ ਜਿਹੜੀ ਬਰਾਦਰੀ ਹੈ ਉਹ ਹਰ ਇੱਕ ਅਹ, ਅਹ, ਪੱਖ 'ਚ ਅੱਗੇ ਜਾਵੇ, ਚਾਹੇ ਉਹ ਸਮਾਜਿਕ ਹੈ, ਚਾਹੇ ਆਰਥਿਕ ਹੈ, ਚਾਹੇ ਉਹ ਐਡਮਿਨਿਸਟ੍ਰੇਟਿਵ ਹੈ, ਚਾਹੇ ਰਾਜਨੀਤਿਕ ਤੌਰ ਤੇ, ਚਾਹੇ ਸਪੋਰਟਸ ਖੇਤਰ 'ਚ। ਤਾਂ ਸਾਡੀ ਕੋਸ਼ਿਸ਼ ਹੈ ਕਿ ਆਪਣੇ ਸਮਾਜ ਦੇ ਬੱਚਿਆਂ ਨੂੰ, ਯੁਵਾਵਾਂ ਨੂੰ ਅਸੀਂ ਹੱਲਾਸ਼ੇਰੀ ਦਈਏ ਤੇ ਉਹਨਾਂ ਨੂੰ ਆਪਣੇ ਆਪਣੇ ਫੀਲਡ 'ਚ ਅੱਗੇ ਜਾਣ ਵਾਸਤੇ ਹੌਸਲਾ ਦਈਏ ਤੇ ਇਸ ਦੇ ਨਾਲ ਹੀ ਨਸ਼ੇ ਤੋਂ ਉਹਨਾਂ ਨੂੰ ਬਚਾ ਸਕੀਏ ਤੇ ਪਰਿਵਾਰਾਂ ਦੇ ਵਿੱਚ ਕੋਈ ਵਧੀਆ ਆਪਣੇ ਪਰਿਵਾਰਿਕ ਤੌਰ ਤੇ, ਪੰਚਾਇਤੀ ਤੌਰ ਤੇ ਅਸੀਂ ਕੋਈ ਇਹੋ ਜਿਹੇ ਅਹ, ਆਪਣੇ ਸੰਗ- ਆਪਣੇ ਜਿਹੜੇ ਸਮਾਜ ਨੂੰ ਅੱਗੇ ਵਧਾਉਣ ਵਾਸਤੇ ਕੋਈ ਇਹੋ ਜਿਹੇ ਫੈਸਲੇ ਕਰੀਏ, ਜਿਹੜੀ ਸਮਾਜਿਕ ਕੁਰੀਤੀਆਂ ਹਨ, ਜਿਵੇਂ ਦਹੇਜ ਪ੍ਰਥਾ ਜਾਂ ਆਪਾਂ ਭੋਗ ਜਿਹੜੇ ਅਹ, ਕਿਸੇ ਦੇ ਡੈਥ ਤੇ ਭੋਗ ਜਿਹੜੇ ਕਰਦੇ ਆ, ਬੜੇ ਸ਼ਾਹੀ ਠਾਠ ਨਾਲ ਕਰਦੇ, ਉਹਨਾਂ ਨੂੰ ਥੋੜਾ ਘਟਾਇਆ ਜਾਵੇ। ਤਾਂ ਇਹੋ ਜਿਹੇ ਸਾਡੇ ਆਉਣ ਵਾਲੇ ਸਮੇਂ 'ਚ ਅਸੀਂ ਇੱਕ ਮੁਹਿੰਮ ਚਲਾਵਾਂਗੇ ਕਿ ਆਪਣੇ ਮਤੇ ਪਾਸ ਕਰਾਈਏ ਹਰ ਇੱਕ ਜ਼ਿਲ੍ਹੇ 'ਚ ਕਿ ਜਿਹੜੇ ਸਾਡੇ ਭੋਗ ਭੋਗ ਹਨ ਡੈਥ ਦੇ, ਉਹ ਬਿਲਕੁਲ ਸਾਦੇ ਸੁੱਧ ਸਿੰਪਲ ਤਰੀਕੇ ਨਾਲ ਹੋਣਗੇ। ਤੇ ਇਹੀ ਸੋਚ ਲੈ ਕੇ ਚੱਲਾਂਗੇ। ਆਪਸ 'ਚ ਰਿਸ਼ਤੇ ਨਾਤੇ ਜਿਹੜੀ ਸਮੱਸਿਆ ਆ ਰਹੀ ਹੈ, ਵਧੀਆ ਮੇਲ ਨਹੀਂ ਹੋ ਰਹੇ ਆਪਸ 'ਚ ਪਰਿਵਾਰਾਂ ਦੇ, ਉਹਨਾਂ ਵਾਸਤੇ ਵੀ ਸਾਡੀ ਸ਼ਮੂਲੀਅਤ ਰਹੇਗੀ। ਤੇ ਇਸ ਦੇ ਨਾਲ ਹੀ ਅੱਜ ਅਸੀਂ ਮੋਹਾਲੀ ਦੇ ਪਹਿਲਾ ਸੰਮੇਲਨ, ਮੇਰਾ ਕਈ ਸਾਲਾਂ ਬਾਅਦ, ਮੇਰੇ ਖਿਆਲ ਤੀਹ ਪੈਂਤੀ ਸਾਲ ਬਾਅਦ ਕੋਈ ਸੰਮੇਲਨ ਹੋਣ ਜਾ ਰਿਹਾ ਹੈ, ਤਾਂ ਮੈਂ ਆਪਣੇ ਇਸ ਯੁਵਾ ਸਾਥੀ ਵਾਸਤੇ ਬਹੁਤ ਪ੍ਰੇਜ਼ ਕਰਦਾ ਪ੍ਰੀਤ ਜੀ ਦੀ। ਇਹਨਾਂ ਨੇ ਆਪਣੀ ਮਿਹਨਤ ਨਾਲ ਬਹੁਤ ਮਿਹਨਤ ਕੀਤੀ ਹੈ ਸਾਥੀ ਨੇ। ਮਤਲਬ ਮੈਂ ਹੈਰਾਨ ਹਾਂ ਕਿ ਮਤਲਬ ਇਸ ਨੇ ਇਸ ਲੈਵਲ ਤੱਕ ਮਿਹਨਤ ਕੀਤੀ ਹੈ ਕਿ ਐਡੇ ਐਡੇ ਬੜੇ ਸ਼ਾਨਦਾਰ ਫੰਕਸ਼ਨ ਅ, ਅੱਜ ਤੱਕ ਨਹੀਂ ਹੋਏ ਕਦੀ ਵੀ ਸਮਾਜ ਦੇ ਸਮਾਜ ਦੇ ਬੜੇ ਸਾਦੇ ਤਰੀਕੇ ਨਾਲ ਫੰਕਸ਼ਨ ਹੋਏ ਹਨ। ਪਰ ਮੈਂ ਇਹਨਾਂ ਨੂੰ ਸਲੂਟ ਕਰਦਾ ਇਹਨਾਂ ਡੈਡੀਕੇਸ਼ਨ ਤੇ ਪੂਰੀ ਇਹਨਾਂ ਨੂੰ ਟੀਮ ਨੂੰ ਤੇ ਧੰਨਵਾਦ ਕਰਦਾ ਹਾਂ ਮੋਹਾਲੀ ਵਾਸੀਆਂ ਦਾ। ਉਮੀਦ ਹੈ ਕਿ ਅਸੀਂ ਇੱਥੋਂ ਇੱਕ ਸਟਰੋਂਗ ਯੂਨਿਟ ਸਾਡਾ ਉੱਭਰ ਕੇ ਆਏਗਾ ਤੇ ਵਧੀਆ ਲੀਡਰਸ਼ਿਪ ਜਿਹੜੀ ਇੱਥੋਂ ਕ੍ਰੀਏਟ ਹੋਏਗੀ।
ਲਵਲੀਨ ਜੀ, ਪੰਜਾਬ ਚ ਅੱਗੇ ਚੁਣਾਵ ਵੀ ਆ ਰਹੇ ਨੇ, ਕਿਆ ਤੁਹਾਡਾ ਸੰਗਠਨ ਰਾਜਨੀਤਿਕ ਲੈਵਲ ਤੇ ਵੀ ਜਾਏਗਾ ਕਿ ਸਮਾਜ ਸੇਵਾ ਤੱਕ ਹੀ ਸੀਮਿਤ ਰਹੇਗਾ?
ਨਹੀਂ, ਸਾਡਾ ਜਿਹੜਾ ਸੰਗਠਨ ਹੈ ਉਹ ਸਮਾਜਿਕ ਸੰਗਠਨ ਹੈ, ਰਜਿਸਟਰ ਅੰਡਰ ਸੁਸਾਇਟੀਜ਼ ਐਕਟ ਹੈ, ਉੱਨੀ ਸੌ ਸੱਠ ਦਾ ਰਜਿਸਟਰਡ ਹੈ, ਤਾਂ ਸਾਡਾ ਇਸ ਨਾਲ ਕੋਈ ਲਿੰਕ ਨਹੀਂ। ਅਸੀਂ ਸਿਰਫ ਸਮਾਜਿਕ ਤੌਰ ਤੇ ਵਿਚਰਨਾ ਹੈ ਸਮਾਜਾਂ 'ਚ ਤੇ ਲੋਕ ਸਮਾਜ 'ਚ ਵਿਚਰਨਾ ਤੇ ਲੋਕਾਂ 'ਚ ਵਿਚਰਨਾ ਹੈ। ਰਾਜਨੀਤਿਕ ਸਾਡਾ ਕੋਈ ਪੱਖ ਨਹੀਂ ਹੈਗਾ, ਨਾ ਸਾਡਾ ਕੋਈ ਲਿੰਕ ਹੈ।
ਠੀਕ।